ਹਰ ਦੁਨੀਆਦਾਰ ਦੁਖੀ ਹੈ ਅਤੇ ਸੁੱਖ ਲੱਭਦਾ ਫਿਰਦਾ ਹੈ, ਜਿਸ ਕਰਕੇ ਉਹ ਸੰਤਾਂ ਕੋਲ ਜਾਂਦਾ ਹੈ ਅਤੇ ਜਿਸ ਦੇ ਤਾਂ ਪੁੰਨ ਚੰਗੇ ਹੋਣ ਉਸ ਨੂੰ ਤਾਂ ਮਹਾਂਪੁਰਸ਼ਾਂ ਦਾ ਮਿਲਾਪ ਹੋ ਜਾਂਦਾ ਹੈ, ਨਹੀਂ ਤਾਂ ਕੋਈ ਕਿਸੇ ਪਖੰਡੀ ਦੇ ਵੱਸ ਪੈ ਜਾਏ ਤਾਂ ਫਿਰ ਉਹ ਸੁਖੀ ਹੋਣ ਦੀ ਬਜਾਏ ਹੋਰ ਦੁਖੀ ਹੋ ਜਾਂਦਾ ਹੈ। ਅਤੇ ਕਈ ਵਾਰੀ ਬੰਦੇ ਉੱਪਰ ਦੁੱਖ ਆਉਂਦਾ ਹੈ ਉਸ ਦੇ ਚੰਗੇ ਪੁੰਨਾਂ ਕਰਕੇ ਅਤੇ ਉਹ ਦੁੱਖ ਉਸ ਨੂੰ ਕਿਸੇ ਮਹਾਂਪੁਰਸ਼ ਨਾਲ ਮਿਲਾ ਦਿੰਦਾ ਹੈ ਅਤੇ ਉਹ ਦੁੱਖ ਹੀ ਉਸ ਵਾਸਤੇ ਦਾਰੂ ਬਣ ਜਾਂਦਾ ਹੈ। ਸਾਡੀ ਅੱਜ ਦੀ ਸੰਤ ਮੀਹਾਂ ਸਿੰਘ ਜੀ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ ਕਿਸ ਤਰ੍ਹਾਂ ਉਹਨਾਂ ਦੇ ਦੁੱਖ ਨੇ ਉਹਨਾਂ ਦਾ ਮੇਲ ਸੰਤਾਂ ਮਹਾਂਪੁਰਸ਼ਾਂ ਨਾਲ ਕਰਾ ਦਿੱਤਾ ਅਤੇ ਉਹਨਾਂ ਦੀ ਜ਼ਿੰਦਗੀ ਹੀ ਬਦਲ ਗਈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਮੀਹਾਂ ਸਿੰਘ ਜੀ ਸਿਆੜ ਸਾਹਿਬ ਵਾਲੇ ਜਦੋਂ ਆਪਣੇ ਗ੍ਰਸਤੀ ਜੀਵਨ ਵਿੱਚ ਸਨ, ਮਨ ਵਿੱਚ ਉਹਨਾਂ ਨੇ ਕਈ ਵਾਰੀ ਸੋਚਿਆ ਕਿ ਬਾਬਾ ਨੰਦ ਸਿੰਘ ਜੀ ਦੇ ਚੱਲ ਕੇ ਦਰਸ਼ਨ ਕਰੀਏ, ਪਰ ਆ ਨਾ ਸਕੇ। ਇੱਕ ਦਿਨ ਅਚਾਨਕ ਉਹਨਾਂ ਨੂੰ ਸੱਪ ਲੜ ਗਿਆ। ਉਹਨਾਂ ਨੇ ਬਹੁਤ ਇਲਾਜ ਕਰਵਾਇਆ ਪਰ ਆਰਾਮ ਹੀ ਨਾ ਆਇਆ। ਤਾਂ ਕਿਸੇ ਨੇ ਦੱਸ ਪਾਈ ਕਿ ਤੁਸੀਂ ਜਗਰਾਉਂ ਜਾਓ, ਉੱਥੇ ਚੰਗਾ ਵੈਦ ਹੈ ਜੋ ਇਸ ਦਾ ਇਲਾਜ ਕਰੇਗਾ। ਜਦੋਂ ਉਹਨਾਂ ਨੇ ਜਗਰਾਉਂ ਆਉਣ ਦਾ ਪ੍ਰੋਗਰਾਮ ਬਣਾਇਆ ਅਤੇ ਉੱਥੇ ਪਹੁੰਚ ਗਏ, ਫਿਰ ਉਹਨਾਂ ਵਿਚਾਰ ਬਣਾਇਆ ਕਿ ਹੁਣ ਤਾਂ ਨਾਨਕਸਰ ਦੇ ਨੇੜੇ ਆ ਗਏ ਹਾਂ, ਚੱਲ ਕੇ ਮੱਥਾ ਟੇਕ ਲਈਏ। ਅਤੇ ਜਦੋਂ ਨਾਨਕਸਰ ਆਏ ਤਾਂ ਬਾਬਾ ਜੀ ਨੂੰ ਮੱਥਾ ਟੇਕਿਆ। ਬਾਬਾ ਜੀ ਨੇ ਤੱਕਿਆ ਅਤੇ ਕਹਿਣ ਲੱਗੇ, ਜੇ ਪਹਿਲਾਂ ਆ ਜਾਂਦੇ ਤਾਂ ਇੱਥੋਂ ਤੱਕ ਨੌਬਤ ਹੀ ਨਾ ਪਹੁੰਚਦੀ। ਅਤੇ ਸੱਪ ਦੇ ਡੱਸੇ ਦਾ ਵੀ ਉਹਨਾਂ ਨੂੰ ਆਰਾਮ ਆ ਗਿਆ ਅਤੇ ਬਾਬਾ ਜੀ ਨਾਲ ਉਹਨਾਂ ਦਾ ਮੇਲ ਵੀ ਹੋ ਗਿਆ। ਅਤੇ ਉਸ ਮੇਲ ਨੇ ਕਿੱਡਾ ਮੁਰਤਬਾ ਬਖਸ਼ਿਆ, ਕਿੰਨੀ ਸੇਵਾ ਅਤੇ ਕਿੰਮਰਾ ਸਿਮਰਨ ਬਖਸ਼ਿਆ। ਅਤੇ ਉਹਨਾਂ ਵਾਸਤੇ ਇਹ ਕਥਨ ਸੱਚ ਹੀ ਹੋ ਗਿਆ ਕਿ ਉਹਨਾਂ ਦਾ ਦੁੱਖ ਉਹਨਾਂ ਲਈ ਦਾਰੂ ਬਣ ਗਿਆ। ਮੇਲ ਹੋਇਆ ਕਿਵੇਂ ਜੇ ਕੋਈ ਦੁੱਖ ਆਇਆ, ਪਰ ਇਹ ਸਾਰੀ ਖੇਡ ਪੁੰਨਾਂ ਦੀ ਹੀ ਹੁੰਦੀ ਹੈ। ਹਮ ਸੰਤਨ ਸਿਉ ਬਨ ਆਈ, ਪੂਰਬ ਲਿਖਿਆ ਪਾਈ। ਸੰਤਾਂ ਨਾਲ ਕਦੋਂ ਬਨ ਆਈ? ਜਦੋਂ ਬੰਦੇ ਦਾ ਕੋਈ ਪੁਰਬਲਾ ਚੰਗਾ ਕਰਮ ਅੱਗੇ ਆਇਆ। ਜਿਵੇਂ ਕਿ ਮਹਾਂਪੁਰਸ਼ ਧਾਰਨਾ ਪੜ੍ਹਦੇ ਹਨ, ਕਰਮਾਂ ਦੇ ਸੌਦੇ ਨੇ ਐਵੇਂ ਨਹੀਂ ਸਾਧੂ ਮਿਲਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।